ਗਰਮੀ ਦਾ ਮੌਸਮ ਜਿਹੜਾ ਬੜਾ ਤੇਜ਼ੀ ਨਾਲ ਚੱਲ ਰਿਹਾ, ਪੂਰੇ ਪੀਕ ਤੇ ਗਰਮੀ ਚੱਲ ਰਹੀ ਹੈ, ਤਾਂ ਇਹਦੇ ਨਾਲ ਜਿਹੜੀ ਅੱਜ ਸਾਨੂੰ ਬਾਥਰੂਮ ਦੀ ਜਿਹੜੀ ਦਿੱਕਤ ਹੈ, ਉਹ ਬਹੁਤ ਹੀ ਲੋਕਾਂ ਦੇ ਵਿੱਚ ਵੱਧ ਰਹੀ ਹੈ। ਤਾਂ ਗਰਮੀ ਦਾ ਮਤਲਬ ਕਿ ਸਾਡਾ ਜੇ ਪੂਰੀ ਵਾਤਾਵਰਨ ਦੇ ਵਿੱਚ ਗਰਮੀ ਹੈ, ਤਾਂ ਸਾਡੇ ਸਰੀਰ ਦੇ ਵਿੱਚ ਵੀ ਗਰਮੀ ਹੈ, ਔਰ ਗਰਮੀ ਦੇ ਇੱਕ ਮਿਕਦਾਰ ਤੋਂ ਉੱਪਰ ਜਦੋਂ ਗਰਮੀ ਜਾਂਦੀ ਹੈ, ਤਾਂ ਉਹ ਗਰਮੀ ਹੈ, ਉਹਦਾ ਜਿਹੜਾ ਅਸਰ ਹੈ, ਉਹ ਸਾਨੂੰ ਮਹਿਸੂਸ ਹੁੰਦਾ ਹੈ। ਸਾਡੇ ਬਾਥਰੂਮ ਦਾ ਲੱਗ ਕੇ ਆਉਣਾ, ਸਾਡੇ ਬਾਥਰੂਮ ਦੇ ਵਿੱਚ ਇਨਫੈਕਸ਼ਨ ਦਾ ਹੋਣਾ, ਬਾਥਰੂਮ ਜ਼ਿਆਦਾ ਆਉਣਾ ਜਾਂ ਬਾਥਰੂਮ ਦਾ ਰੋਕਿਆ ਨਾ ਜਾਣਾ, ਇਹ ਸਾਰੇ ਸਿੰਪਟਮ ਉਦੋਂ ਆਉਂਦੇ ਨੇ ਜਦੋਂ ਸਰੀਰ ਦੇ ਵਿੱਚ ਗਰਮੀ ਵੱਧਦੀ ਹੈ। ਔਰ ਇਸੇ ਗਰਮੀ ਨੂੰ ਠੰਡਾ ਰੱਖਣ ਵਾਸਤੇ, ਬੈਲੈਂਸ ਰੱਖਣ ਵਾਸਤੇ ਅੱਜ ਆਪਾਂ ਜਿਹੜਾ ਪੱਤਿਆਂ ਵਾਲਾ ਫਾਰਮੂਲਾ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ। ਬਰਫ਼ ਪਾ ਲਈ, ਮਤਲਬ ਸ਼ਰਾਬ ਨੂੰ ਬਿਲਕੁਲ ਚਿਲਡ ਕਰ ਲਿਆ, ਪਰ ਉਹਦੇ ਨਾਲ ਜੋ ਖਾ ਰਹੇ ਨੇ, ਉਹ ਚਿਕਨ ਖਾ ਰਹੇ ਨੇ ਜਾਂ ਕੋਈ ਸਬਜ਼ੀ ਲੈ ਰਹੇ ਨੇ, ਉਹ ਪੂਰੀ ਦੀ ਪੂਰੀ ਗਰਮ, ਗਰਮ ਗਰਮ ਸਬਜ਼ੀ ਦੇ ਨਾਲ ਚਿਲਡ ਵਾਲੀ ਦਾਰੂ ਹੈ, ਉਹਨੂੰ ਲੈ ਰਹੇ ਨੇ, ਤਾਂ ਸਰ ਉਹ ਪੀਣ ਤੋਂ ਬਾਅਦ ਇਨਫੈਕਸ਼ਨ ਵਧੇਗੀ ਹੀ ਵਧੇਗੀ।